ਜਿਹੜੀ ਦਿੱਲੀ ਸਰਕਾਰ ਹੈ ਨਾ, ਅੱਜ ਤੱਕ ਸਮਝ ਨਹੀਂ ਪਈ ਵੀ ਇਹਦੀ ਗੁਰੂ ਘਰ ਨਾਲ ਬਣਦੀ ਕਿਉਂ ਨਹੀਂ। ਮੈਂ ਮੋਦੀ ਮਾਦੀ ਦੀ ਗੱਲ ਨਹੀਂ ਕਰਦਾ, 2900 ਮੋਦੀ ਹੋ ਗਿਆ, ਮੈਂ ਇਹਦੀ ਗੱਲ ਨਹੀਂ ਜੀ ਕਰ ਰਿਹਾ। ਆਪਾਂ ਪੜ੍ਹਦੇ, ਬਾਬੇ ਕੇ ਬਾਬਰ ਕੇ ਦੋ, ਕੀਏ ਆਪ ਪਰਮੇਸ਼ਰ ਸੋ। ਇਤਿਹਾਸ ਵਿੱਚ ਘਟਨਾ ਹੈ ਕਿ ਲਾਹੌਰ ਸ਼ਹਿਰ ਨੂੰ ਬਾਬਰ ਨੇ ਅੱਗ ਲਾਈ। ਇੱਕ ਗੁਰੂ ਕਾ ਲਾਲ ਉਹ ਅੱਗ ਬੁਝਾ ਰਿਹਾ ਹੈ। ਉਹ ਗੱਭਰੂ ਤੇ ਸੋਹਣਾ ਬੜਾ ਲੱਗਦਾ, ਤੇ ਮੁਲਾਜ਼ਮ ਕਹਿਣ ਲੱਗੇ, "ਪੁੱਤਰਾ, ਇਹ ਕੰਮ ਨਾ ਕਰ।" ਕਹਿੰਦਾ, "ਕਿਉਂ?" ਕਹਿੰਦੇ, "ਤੈਨੂੰ ਪਤਾ ਹੋਣਾ ਚਾਹੀਦਾ ਵੀ ਇਹ ਬਾਬਰ ਨੇ ਅੱਗ ਲਾਈ ਹੈ।" ਤੇ ਕਹਿਣ ਲੱਗਾ, "ਕੀ ਕਰਾਂ, ਡਿਊਟੀਆਂ ਨੇ। ਤੁਹਾਡਾ ਕੰਮ ਅੱਗ ਲਾਉਣਾ ਤੇ ਸਾਡਾ ਕੰਮ ਬੁਝਾਉਣਾ ਹੈ। ਦਿੱਲੀ ਦਾ ਕੰਮ ਅੱਗ ਲਾਉਣਾ ਹੈ ਤੇ ਬਾਬੇ ਦਾ ਕੰਮ ਅੱਗ ਬੁਝਾਉਣਾ ਹੈ।" ਇਹਨਾਂ ਨੇ ਬਾਬੇ ਨਾਨਕ ਨੂੰ ਕੈਦ ਕੀਤਾ, ਕਹਿਣ ਲੱਗੇ, "ਚੱਕੀ ਫੇਰ, ਬਾਬਾ ਨਾਨਕ ਵਿੱਚ ਕੀ ਕਮਜ਼ੋਰੀ ਹੈ ਤੇ ਕੀ ਐਬ ਹੈ?" ਦਿੱਲੀ ਵਾਲੇ ਖਡੂਰ ਸਾਹਿਬ ਆਏ, ਅਕਬਰ ਦੇ ਪਿਓ ਨੇ ਤਲਵਾਰ ਕੱਢ ਲਈ, ਕਿਉਂਕਿ ਲੀਡਰਾਂ ਨੂੰ ਇੱਕ ਬਿਮਾਰੀ ਹੁੰਦੀ, ਜਦੋਂ ਆਉਣ ਤੇ ਲੋਕੀ ਜੈਕਾਰੇ ਛੱਡਣ। ਬੜੀ ਭੈੜੀ ਬਿਮਾਰੀ ਜੇ ਲੀਡਰਾਂ ਨੂੰ। ਜਿਵੇਂ ਆਪਾਂ ਕਈ ਕਹਿੰਦੇ ਵੀ ਮੈਂ ਫਲਾਨੀ ਚੀਜ਼ ਦਾ ਸ਼ੌਕੀਨ ਹਾਂ, ਤੇ ਲੀਡਰਾਂ ਦੀ ਖੁਰਾਕ 'ਚ ਸੁੱਕੇ ਜੈਕਾਰੇ। ਜੇ ਜੈਕਾਰਾ ਛੱਡਣਾ ਤੇ ਛੱਡਿਆ ਕਰੋ ਸਤਿ ਸ੍ਰੀ ਅਕਾਲ। ਇੱਕ ਵਾਹਿਗੁਰੂ ਹੀ ਸੱਤ ਹੈ, ਬਾਕੀ ਸਭ ਝੂਠ ਹੈ। ਉਹਦਾ ਭਾਵ ਸੀ ਵੀ ਮੈਂ ਗੁਰੂ ਅੰਗਦ ਸਾਹਿਬ ਕੋਲ ਚੱਲਿਆ ਤੇ ਜੈਕਾਰੇ ਛੱਡਣਗੇ ਤੇ ਗੁਰਦੇਵ ਨੂੰ ਪਰਵਾਹ ਕਾਹਦੀ? ਇਹ ਹੈ ਵੱਡਾ। ਹਜ਼ੂਰ ਕਹਿਣ ਲੱਗੇ, ਗੁਰੂ ਅੰਗਦ ਸਾਹਿਬ ਕਹਿਣ ਲੱਗੇ, "ਉੱਥੋਂ ਤਾਂ ਭੱਜ ਕੇ ਆਇਆ ਸ਼ੇਰ ਸ਼ਾਹ ਸੂਰੀ ਕੋਲੋਂ ਤੇ ਸਾਡੇ ਅੱਗੇ ਤਲਵਾਰਾਂ ਕੱਢਦਾ।" ਮੌਕਾ ਸੰਭਾਲ ਲਿਆ, ਗੁਰੂ ਕੇ ਚਰਨੀਂ ਪੈ ਗਿਆ। ਇਹ ਸਰਕਾਰਾਂ ਮੌਕੇ ਬੜੇ ਸੰਭਾਲਦੀਆਂ ਨੇ, ਕਦੇ ਗੋਲੀਆਂ ਚਲਾਉਂਦੀਆਂ ਤੇ ਕਦੇ ਕਾਨੂੰਨ ਵਾਲੇ ਕਾਗਜ਼ ਪਾੜ ਦਿੰਦੀਆਂ ਨੇ। ਆਪਾਂ ਹੁਣੇ ਵੇਖਿਆ, ਆਪੇ ਕਾਨੂੰਨ ਬਣਾਇਆ ਤੇ ਆਪੇ ਕਾਗਜ਼ ਪਾੜੇ ਤੇ ਮੁੜ ਕੇ ਤਿੰਨਾਂ ਦਿਨਾਂ ਤੋਂ ਬਾਅਦ ਮੁੜ ਕੇ ਉੱਤੇ ਫੱਟੇ ਲਾ ਦਿੱਤੇ ਤੇ ਕਿੱਲ ਲਾ ਘੱਤੇ। ਸਰਕਾਰਾਂ ਦਾ ਕੰਮ ਹੈ ਪੈਰ ਪੈਰ ਤੇ ਬਦਲਣਾ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ, ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦਿੱਲੀ ਸ਼ਹੀਦ ਕੀਤਾ ਤੇ ਸਤਿਗੁਰੂ ਹਰਰਾਏ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ, "ਨਹਿ ਮਲੇਛ ਕੋ ਦਰਸ਼ਨ ਦੇਹੈਂ।"